ਦੇਸ਼ ਅੰਦਰ ਬਰਡ ਫਲੂ ਦਾ ਪ੍ਰਕੋਪ ਜ਼ਿਲ੍ਹਾ ਬਰਨਾਲਾ ਦੇ ਸਬ ਡਿਵੀਜ਼ਨ ਤਪਾ ਦੇ ਤਪਾ ਸ਼ਹਿਰ ਵਿਖੇ ਵੀ ਵੇਖਣ ਨੂੰ ਮਿਲਿਆ, ਜਦ ਮਾਰਕੀਟ ਕਮੇਟੀ ਦੀ ਹਦੂਦ ਦੇ ਅੰਦਰ 3 ਦਰਜਨ ਤੋਂ ਵਧੇਰੇ ਤੋਤੇ ਇਸ ਬਰਡ ਫਲੂ ਦਾ ਸ਼ਿਕਾਰ ਹੋ ਗਏ। ਭਾਵੇਂ ਪ੍ਰਸ਼ਾਸਨ ਵੱਲੋਂ ਜਾਂ ਸੰਬੰਧਿਤ ਪਸ਼ੂ ਪਾਲਣ ਵਿਭਾਗ ਵੱਲੋਂ ਅਜੇ ਤੱਕ ਇਸ ਨੂੰ ਬਰਡ ਫਲੂ ਦੀ ਪੁਸ਼ਟੀ ਨਹੀਂ ਕੀਤੀ ਗਈ, ਪਰੰਤੂ ਮੌਕੇ 'ਤੇ ਜਾ ਕੇ ਵੇਖਿਆ ਕਿ ਮਾਰਕੀਟ ਕਮੇਟੀ ਦੀ ਹਦੂਦ ਦੇ ਅੰਦਰ 3 ਦਰਜਨ ਤੋਂ ਵੱਧ ਤੋਤੇ ਕੁਝ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਏ, ਜਿਨ੍ਹਾਂ ਵਿੱਚੋਂ ਕੁਝ ਨੂੰ ਤਾਂ ਕੁੱਤੇ ਆਪਣਾ ਸ਼ਿਕਾਰ ਬਣਾ ਕੇ ਲੈ ਗਏ, ਪਰੰਤੂ ਬਾਕੀਆਂ ਨੂੰ ਮੌਕੇ ਦੇ ਉੱਪਰ ਲੋਕਾਂ ਨੇ ਸਾਂਭ ਸੰਭਾਲ ਕੀਤੀ, ਪਰੰਤੂ ਉਹ ਸਾਰੇ ਹੀ ਮ੍ਰਿਤਕ ਪਾਏ ਗਏ। ਘਟਨਾ ਸੰਬੰਧੀ ਪਤਾ ਲੱਗਣ ਤੇ ਪਸ਼ੂ ਪਾਲਣ ਵਿਭਾਗ ਦੇ ਡਿਪਟੀ ਡਾਇਰੈਕਟਰ ਵੀ ਘਟਨਾ ਸਥਾਨ ਤੇ ਪਹੁੰਚੇ, ਜਿਨ੍ਹਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਹੈ ਵੀ ਇਹਨਾਂ ਤੋਤਿਆਂ ਦੀ ਮ੍ਰਿਤਕ ਦੇਹ ਨੂੰ ਸੈਂਪਲ ਦੇ ਤੌਰ ਤੇ ਭੇਜਿਆ ਜਾਵੇਗਾ ਲੈਬ ਵਿੱਚ। ਲੈਬ ਦੇ ਵਿੱਚ ਆਉਣ ਤੋਂ ਬਾਅਦ ਹੀ ਇਹਨਾਂ ਦੀ ਬਿਮਾਰੀ ਦੀ ਪੁਸ਼ਟੀ ਕੀਤੀ ਜਾਵੇਗੀ ਕਿ ਇਹ ਤੋਤੇ ਬਰਡ ਫਲੂ ਦੇ ਕਾਰਨ ਮਰੇ ਹਨ ਜਾਂ ਫਿਰ ਇਹ ਕੋਈ ਜ਼ਹਿਰੀਲੀ ਚੀਜ਼ ਖਾ ਗਏ। ਇੱਕ ਤੋਤਿਆਂ ਦੇ ਮਰਨ ਤੋਂ ਬਾਅਦ ਇਲਾਕੇ ਅੰਦਰ ਸਹਿਮ ਪਾਇਆ ਜਾ ਰਿਹਾ ਹੈ। ਕੁਝ ਲੋਕ ਇਸ ਨੂੰ ਬਰਡ ਫਲੂ ਤੇ ਕੁਝ ਇਸ ਨੂੰ ਨਾਲ ਲੱਗਦੇ ਗੋਦਾਮਾਂ ਦੇ ਅਨਾਜ ਉੱਪਰ ਛਿੜਕੀ ਦਵਾਈ ਜਾਂ ਪਾਈ ਹੋਈ ਦਵਾਈ, ਕੀਟਨਾਸ਼ਕ ਦਵਾਈਆਂ ਦੀ ਸੇਵਨ ਨੂੰ ਦਰਸਾ ਰਹੇ ਹਨ।
ਜੀ ਹਾਂ, ਇੱਕ ਮਿੰਟ, ਉਹ ਇਹ ਇੱਕ ਸੈਂਪਲ ਮਿਲ ਗਿਆ ਨਹੀਂ ਵਨ।
ਵੱਡੀ ਤਾਦਾਦ ਦੇ ਵਿੱਚ ਜਿਹੜੇ ਪੰਛੀ ਮਰੇ ਹੈਗੇ ਆ, ਤੋਤੇ ਮਰੇ, ਕੀ ਕਹਿਣਾ ਚਾਹੁੰਦੇ ਸਰ?
ਇਹ ਬਾਰੇ ਕੁਛ ਨਹੀਂ ਕਹਿ ਸਕਦੇ ਜੀ। ਇਹ ਟੈਸਟਿੰਗ ਵਾਸਤੇ ਭੇਜ ਰਹੇ ਨੂੰ ਡੈੱਡ ਬਾਡੀ ਨੇ, ਉਦੋਂ ਬਾਅਦ ਰਿਪੋਰਟਿੰਗ ਆਊਗੀ, ਉਸ ਬਾਰੇ ਕਹਾਂਗੇ।
ਪਿੱਛੇ ਰੱਖ ਮਾੜਾ ਜਿਹਾ,
ਕੋਈ ਪੁਆਇਜ਼ਨਿੰਗ ਹੋ ਸਕਦੀ ਆ, ਕੁਛ ਵੀ ਹੋ ਸਕਦਾ ਜੀ।
ਮਾੜਾ ਮੋਬਾਈਲ ਪਿੱਛੇ ਕਰ।
ਸਰ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਇਹਦੇ ਬਾਰੇ?
ਸਾਨੂੰ 10:30।
ਸਰ, ਹੁਣ ਤੁਸੀਂ ਇਹ ਜਿਹੜੇ ਕਿੰਨੇ ਤੋਤਿਆਂ ਦੀ ਮੌਤ ਹੋ ਚੁੱਕੀ ਜੀ?
ਜੀ, 25-30।
ਅੱਛਾ, 25-30। ਤੇ ਹੁਣ ਅੱਛਾ ਜੀ, ਹਾਂਜੀ ਹਾਂਜੀ।
ਤਾਂ ਪਰਸੋਂ ਦੀ ਰਿਪੋਰਟਿੰਗ ਆ ਰਹੀ ਹੈ, ਕਹਿੰਦੇ ਪਰਸੋਂ ਪੁੱਛਿਆ ਵਰਕਰ ਤੋਂ, ਕਹਿੰਦੇ ਪਰਸੋਂ ਮਾਰੇ ਆ।
ਤੇ ਸਰ, ਅਗਲਾ ਇਹਦਾ ਕੀ ਹੈ ਮੈਟਰ ਜਦੋਂ ਤੁਸੀਂ ਆਹ ਪੈਕ ਕਰਕੇ ਲੈ ਕੇ ਜਾ ਰਹੇ ਹੋ?
ਇਹ ਜਲੰਧਰ ਲੈਬੋਰਟਰੀ ਭੇਜਾਂਗੇ, ਆਰ ਡੀ ਜਲੰਧਰ ਸਾਡੀ ਲੈਬੋਰਟਰੀ ਆ।
ਅੱਛਾ ਜੀ, ਠੀਕ ਹੈ। ਸਰ, ਜਿਵੇਂ ਹੁਣ ਵੱਖ ਵੱਖ ਦੇਸ਼ਾਂ ਦੇ ਵਿੱਚ ਬਰਡ ਫਲੂ ਨੇ ਦਸਤਕ ਦਿੱਤੀ ਹੈ, ਕਿਤੇ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਸਾਹਮਣੇ ਆ ਰਹੀ?
ਹਾਂਜੀ, ਉਹੀ ਵਾਸਤੇ ਭੇਜ ਰਹੇ ਜੀ ਸੈਂਪਲ,
ਅੱਛਾ ਜੀ,
ਕਦੋਂ ਤੱਕ ਰਿਪੋਰਟ ਆਏਗੀ ਸਰ ਇਹਨਾਂ ਦੀ?
ਪਰਸੋਂ ਤੱਕ ਆ ਜੀ।
ਠੀਕ ਹੈ। ਸਰ, ਉਹ ਵੈਸੇ ਤੁਹਾਡੇ ਮਹਿਕਮੇ ਵੱਲੋਂ ਜਿਸ ਤਰ੍ਹਾਂ ਬਰਡ ਫਲੂ ਦਸਤਕ ਬਾਹਰਲੇ ਦੇਸ਼ਾਂ ਦੇ ਵਿੱਚ ਦਿੱਤੀ ਹੈ, ਚਲੋ ਪੰਜਾਬ ਤਾਂ ਹਾਲੇ ਇਸ ਤੋਂ ਬਚਿਆ ਹੋਇਆ ਹੈ।
ਅਜੇ ਕੋਈ ਕੇਸ ਰਿਪੋਰਟ ਨਹੀਂ ਹੋਇਆ ਜੀ।
ਅੱਛਾ, ਤੁਹਾਡੇ ਵੈਸੇ ਕੀ ਇਸ ਨੂੰ ਲੈ ਕੇ ਕੀ ਕਰ ਰਹੇ ਹੋ ਤੁਸੀਂ?
ਹਜੇ ਪੰਜਾਬ 'ਚ ਹੈ ਨਹੀਂ ਕੁਛ।
ਅੱਛਾ ਜੀ,
ਅਸੀਂ ਸਾਰੇ ਵਿਜ਼ਿਟ ਕਰ ਰਹੇ ਹਾਂ ਫਾਰਮਾਂ ਦੇ, ਜਿਹੜੇ ਲੋਕਾਂ ਦੇ ਘਰਾਂ 'ਚ ਜਿੱਥੇ ਰੱਖੇ ਹੋਏ ਆ ਬਰਡਸ।
ਠੀਕ ਹੈ, ਠੀਕ ਹੈ ਸਰ।